ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਲਾ ਪੁਲਿਸ ਮੁਖੀ ਸ੍ਰੀ ਤੁਸ਼ਾਰ ਗੁਪਤਾ ਜੀ ਵੱਲੋਂ ਪਬਲਿਕ ਦੇ ਗੁੰਮ ਹੋਏ ਇੱਕ ਸੌ ਸੱਤਰ ਮੋਬਾਇਲ ਫੋਨ ਬਰਾਮਦ ਕਰ ਅਸਲ ਮਾਲਕਾਂ ਨੂੰ ਸੌਂਪੇ ਗਏ। ਉਹਨਾਂ ਦੱਸਿਆ ਕਿ ਹੁਣ ਤੱਕ ਸੱਤ ਸੌ ਵੀਹ ਫੋਨ ਟਰੇਸ ਕਰਕੇ ਅਸਲ ਮਾਲਕਾਂ ਨੂੰ ਸੌਂਪੇ ਜਾ ਚੁੱਕੇ ਹਨ। ਉਹਨਾਂ ਪੁਲਿਸ ਮੁਖੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਮੋਬਾਇਲ ਫੋਨ ਗੁੰਮ ਹੋਣ ਦੀਆਂ ਕਾਫੀ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਗੁੰਮ ਹੋਏ ਫੋਨਾਂ ਨੂੰ C E R I portal ਪਰ ਟਰੇਸਿੰਗ ਤੇ ਲਗਾਇਆ ਗਿਆ, ਜਿਸ ਤੇ ਇੱਕ ਸੌ ਸੱਤਰ ਮੋਬਾਇਲ ਫੋਨ ਚੱਲਦੇ ਪਾਏ ਗਏ। ਇਹ ਫੋਨ ਇਹ ਮੋਬਾਇਲ ਫੋਨ ਟਰੇਸ ਕਰਕੇ ਅੱਜ ਉਹਨਾਂ ਦੇ ਮਾਲਕਾਂ ਨੂੰ ਸੌਂਪੇ ਗਏ। ਜਿਲਾ ਪੁਲਿਸ ਵੱਲ ਮੁਖੀ ਵੱਲੋਂ ਅੱਜ ਆਪਣੇ ਦਫ਼ਤਰ ਮੋਬਾਇਲ
ਤੁਹਾਡਾ ਕਿਵੇਂ ਗਿਆ ਸੀ?
ਫੋਨ ਮਾਲਕਾਂ ਨੂੰ ਬੁਲਾ ਕੇ ਲੱਭੇ ਗਏ ਮੋਬਾਇਲ Phone
ਬਸ ਉਹ ਰਸਤੇ 'ਚ ਰਹਿ ਜਾਂਦੇ ਸੀ, ਉਹ ਰਹਿ ਗਏ। Thank you sir. Okay.
ਅੱਜ ਅੱਜ ਕਿੰਨਾ?
ਉਹਨਾਂ ਨੂੰ ਸੌਂਪੇ ਗਏ।
ਅੱਛਾ, ਠੀਕ।
ਇਸ ਮੌਕੇ ਮੋਬਾਇਲ ਦੇ ਮਾਲਕਾਂ ਵੱਲੋਂ ਐਸ ਐਸ ਪੀ ਸ੍ਰੀ
ਤੁਹਾਡਾ ਕਿਵੇਂ ਗਿਆ ਸੀ? ਮੈਂ ਵੀ ਮੁਕਤਸਰ ਕੰਮ ਕਰਦਾ ਡੇਰੀ ਤੇ। ਓਕੇ।
ਅੱਗੇ ਚੌਂਤੀ
ਮੁਕਤਸਰ ਸਾਹਿਬ ਤੇ ਪੁਲਿਸ ਪਾਰਟੀ ਦਾ
ਤੁਹਾਡਾ ਕਿਵੇਂ ਗਿਆ ਸੀ ਜੀ?
ਮੇਲੇ ਤੇ ਗਏ ਸੀ ਗਿੱਦੜਬਾਹੇ ਮੇਲੇ ਤੇ
ਧੰਨਵਾਦ ਕੀਤਾ ਗਿਆ।
ਇਹਦਾ ਮੇਲੇ ਤੇ ਇਹਨਾਂ ਦਾ ਫੋਨ ਵੀ ਉੱਧਰ ਬਾਬੇ ਬੁੱਢੇ ਡਿੱਗਿਆ ਸੀ।
ਲੈ ਨਹੀਂ, ਗਿੱਦੜਬਾਹੇ।
ਇੱਧਰ ਦੇ ਮੋਸਟਲੀ ਸਾਰੇ ਉੱਧਰ ਦੇ ਵੀ ਹੈਗੇ ਜੀ।
ਹਾਂਜੀ।
ਹੂੰ।
ਪੈਂਤੀ ਪੈਂਤੀ ਨੰਬਰ।
ਧੰਨਵਾਦ। ਛੱਤੀ।
Thank you sir. ਤੇਰੇ ਕਿਵੇਂ ਗਿਆ ਸੀ? Thank you. ਅਜੇ ਬਾਜ਼ਾਰ 'ਚ ਗਿਰ ਗਿਆ ਸਰ, ਸਿਟੀ ਦੇ ਸਾਹਮਣੇ।
ਕਿਹਨੇ ਕਿੰਨਾ ਨੰਬਰ? ਕੀ ਨੰਬਰ?
ਪੈਂਤੀ।
ਪੈਂਤੀ।
ਤੁਹਾਡੇ ਕਿਵੇਂ ਗਿਆ ਸੀ ਜੀ?
ਹੈਂ?
ਕਿਵੇਂ ਗਿਰ ਗਿਆ ਸੀ?
ਇਹ ਮੁਕਤਸਰ 'ਚ ਹੀ ਗਿਰ ਗਿਆ ਸੀ, ਸੱਟ ਵੱਜ ਗਈ ਮੁੰਡੇ ਦੇ ਤੇ ਚੁੱਕ ਚੱਕ ਕੇ ਲੈ ਗਿਆ ਮਗਰ ਫਿਰ।
ਠੀਕ ਹੈ, ਅੱਗੇ।
ਪੈਂਤੀ ਨਹੀਂ, ਅਠੱਤੀ ਨੰਬਰ ਹੈ ਜੀ।
ਅਠੱਤੀ ਆ, ਕੋਈ ਨਾ ਲਓ।
ਤੁਹਾਡਾ ਕਿਵੇਂ ਗਿਆ ਸੀ ਜੀ?
ਮੈਂ ਜੀ ਜਨਾਬ ਗਿੱਦੜਬਾਹਾ ਰੈਲੀ ਸੀ ਸੀਐਮ ਸਾਹਿਬ ਦੀ, ਰੈਲੀ 'ਚ ਨਿਕਲ ਗਿਆ।
ਹਾਂ। ਹੂੰ। ਠੀਕ।
ਚੁਤਾਲੀ ਨੰਬਰ।
ਤੁਹਾਡਾ ਕਿਵੇਂ ਗਿਆ ਸੀ?
ਸਟੇਸ਼ਨ ਤੋਂ ਚੋਰੀ ਹੋ ਗਿਆ ਸੀ।
ਕਵਰ ਤੁਹਾਡਾ ਹੀ ਹੈ ਇਹ?
ਹਾਂਜੀ।
ਕਿ- ਕਿੰਨੇ ਟਾਈਮ ਪਹਿਲੇ ਗਿਆ ਸੀ?
ਇਹ ਚਾਰ ਪੰਜ ਮਹੀਨੇ ਦਾ। Thank you sir.
ਉਹ ਸਰ ਲੁਧਿਆਣੇ ਤੋਂ ਰਿਕਵਰ ਕਰਾਇਆ ਜੀ ਇਹ।
ਹੂੰ।
ਕਿੰਨਾ ਸਰ?
ਪੰਤਾਲੀ ਪੰਤਾਲੀ।
ਪੰਤਾਲੀ। ਕੀ ਨਾਮ ਹੈ ਤੁਹਾਡਾ?
ਤੁਹਾਡਾ ਕਿਵੇਂ ਗਿਆ ਸੀ ਜੀ?
ਇਹ ਦੁਕਾਨ ਤੋਂ ਚੱਕੇ ਗਏ।
ਪਾਇਲ ਕੁਮਾਰ ਵਾਲਾ।
ਅੱਜ ਸਾਲ ਬਾਅਦ ਸਾਲਾਂ ਬਹੁਤ ਬਹੁਤ ਧੰਨਵਾਦ।
ਅੱਗੇ ਅੜਤਾਲੀ, ਅੜਤਾਲੀ,
ਤੁਹਾਡਾ ਕਿਵੇਂ ਗਿਆ ਸੀ?
ਚਲ ਕੋਈ ਗੱਲ।
ਹਾਂ, ਸਿਰਹਾਣਾ ਚੱਕ ਕੇ ਲੈ ਗਈ ਜੀ ਰਾਤ ਨੂੰ। ਧੰਨਵਾਦ।
ਤੁਹਾਡਾ ਜੀ?
ਤੁਹਾਡਾ ਕਿਵੇਂ ਗਿਆ ਸੀ ਜੀ?
ਇਹ ਘਰੋਂ ਚੱਕ ਗਈ ਦੋ ਸੀ ਇੱਕ।
ਇੱਕ ਹੀ ਮਿਲਿਆ ਤੁਹਾਡਾ, ਦੂਜਾ ਮਿਲੂਗਾ ਉਹ ਵੀ ਦੇ ਦਿਆਂਗੇ।
ਇੱਕ ਹੀ ਮਿਲੇ। ਕੀ ਨਾਮ ਹੈ ਤੁਹਾਡਾ?
ਸਰ, ਉਣੰਜਾ ਨੰਬਰ।
ਚਲੋ ਹਾਂਜੀ।
ਸਰ, ਉਣੰਜਾ ਨੰਬਰ। ਸਿਸਟਰ ਦੇ ਸਰਾਣੇ ਤੇ। Thank you sir ਜੀ।
ਹਾਂਜੀ।
ਤੁਹਾਡਾ ਕਿਵੇਂ ਗਿਆ ਸੀ?
ਹਾਂ, ਈ ਰਿਕਸ਼ੇ ਚੋਂ ਲੈ ਗਏ ਸੀ। Thank you sir.
Okay, ਠੀਕ ਹੈ।
ਸਰ, ਇੱਕ ਰਿਕੁਐਸਟ ਹੈ ਮੇਰੀ।
ਹਾਂ ਸੀ ਜੀ।
ਮੈਂ ਕੰਮ ਤੇ ਗਿਆ ਸੀ, ਸ਼ਾਮ ਨੂੰ ਡਿੱਗ ਪਿਆ ਜੀ।
ਕਿੰਨਾ ਟਾਈਮ ਹੋ ਗਿਆ?
ਹੋ ਗਏ ਛੇ ਸੱਤ ਮਹੀਨੇ। ਧੰਨਵਾਦ ਜੀ ਬਹੁਤ ਬਹੁਤ ਤੁਹਾਨੂੰ।
ਮਹਿੰਗਾ ਫੋਨ ਹੈਗਾ ਤਾਂ ਕੀ ਕਿਵੇਂ ਗਿਆ ਸੀ ਤੁਹਾਡਾ?
ਇਹ ਖੇਤ ਜਾਂਦੇ ਸੀ, ਉਹ ਰਸਤੇ 'ਚ ਨਾ ਲੋਹੜ ਚੋਂ ਨਿਕਲ ਗਿਆ।
ਕਿੰਨਾ ਟਾਈਮ ਹੋ ਗਿਆ ਸੀ?
ਧੰਨਵਾਦ ਜੀ ਬਹੁਤ ਬਹੁਤ, ਸੱਤ ਮਹੀਨੇ ਹੋ ਗਏ।
ਵਧੀਆ।
ਇਹਦਾ
ਹੂੰ ਤੁਹਾਡਾ
ਧੰਨਵਾਦ ਜੀ, ਮਿਹਰਬਾਨੀ।
ਅੱਗੇ।
ਲਿਓ ਜੀ।
ਲਓ।
ਹੂੰ।
Thank you.
Thank you.
ਲਿਓ ਜੀ, ਮੈਡਮ ਨੂੰ ਲਓ, ਮੈਡਮ ਫੋਨ ਲੱਭੇ ਤੁਹਾਡਾ।
ਕਿੰਨਾ ਮੋਬਾਈਲ ਫੋਨ?
ਕੀ ਹੋਇਆ ਜੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਲੈ ਗਏ ਸੀ ਮੇਰੇ ਕੋਲ ਖੋਹ ਕੇ ਹੀ।
ਅੱਛਾ।
ਲਿਫਾਫਾ ਪੋਲੀਥੀਨ ਦੇ ਵਿੱਚ ਸੀ, ਬਾਜ਼ਾਰੋਂ ਵਾਪਸ ਆਉਂਦੇ ਦਵਾਈ ਲੈ ਕੇ ਤੇ ਬਸ ਪੋਲੀਥੀਨ ਖੋਹ ਕੇ ਲੈ ਗਏ ਸੀਗੇ।
ਹੂੰ। ਕਿੰਨੀ ਪੁਰਾਣੀ ਗੱਲ ਹੈ?
ਬਸ ਪੰਜ ਮਹੀਨੇ ਹੋਏ ਸਰ। ਬਹੁਤ ਬਹੁਤ ਧੰਨਵਾਦ, thank you ਤੁਹਾਡਾ।
ਚੱਲ ਚੰਗਾ। ਨਹੀਂ ਨਹੀਂ, welcome.
ਹਾਂਜੀ।
ਠੀਕ ਹੈ, ਇਹੀ ਸੀ। ਕੀ ਹੋਇਆ ਸੀ? ਕਿੰਨੇ ਟਾਈਮ ਪਹਿਲੇ?
ਪੰਜ ਮਹੀਨੇ ਹੋ ਗਏ।
ਚੱਲ ਨਹੀਂ।
ਸੁਖਮੰਦਰ ਸਿੰਘ ਉਹ ਆਏ ਨਹੀਂ ਸਰ। ਕੀ ਨਾਮ ਹੈ ਤੁਹਾਡਾ ਜੀ?
ਨਹੀਂ, ਇਹਦਾ ਕਵਰ ਇਹਦਾ ਹੀ ਹੈ ਗਿਆ ਸੀ ਜੀ।
ਸਰ, ਸੱਤ ਮਹੀਨੇ ਹੋ ਗਏ, ਬੱਚੇ ਦੇ ਹੱਥ ਚੋਂ ਖੋਹ ਕੇ ਲੈ ਗਏ।
ਹੂੰ, ਚੱਲ।
Thank you sir, ਬਹੁਤ ਸਾਰਾ।
ਓਕੇ ਜੀ।
ਜਿਹੜੇ ਸੀਨੀਅਰ ਸੀ ਉਹਨਾਂ ਦਾ ਫੋਨ ਸੀ ਇਹ।
ਅੱਛਾ।
ਅਸੀਂ ਅੱਜ ਹੀ ਲੈਣ ਆਏ ਉਹਨਾਂ ਦੇ ਵੀ।
Thank you, okay.
ਆਈਟੀਓ ਸਾਹਿਬ ਬਹਿੰਦੇ ਉਹਦੇ ਮੁਕਤਸਰ।
ਹਾਂਜੀ।
ਆਈ।
ਹੁਣ।
ਇਹਨੂੰ ਸੱਤ ਅੱਠ।
ਕਿਵੇਂ ਗਿਆ ਸੀ?
ਇਹ ਵੀ ਇੱਥੋਂ ਬੱਸ ਚੜ੍ਹੇ ਸੀ, ਵਿੱਚੋਂ ਪਤਾ ਹੀ ਲੱਗਾ। ਧੰਨਵਾਦ।
ਓਕੇ ਜੀ, ਓਕੇ।
ਕਿੰਨੇ
ਹਾਂਜੀ
ਭਗਵਾਨ ਸਿੰਘ ਜੀ, ਚੌਦਾਂ ਨੰਬਰ।
ਜੀ ਵਨ।
ਡਿਊਟੀ ਤੇ ਸੀਗਾ ਜੀ, ਮੈਂ ਉੱਥੇ ਚੱਕਿਆ ਗਿਆ। Thank you sir.
Okay ਜੀ, ਓਕੇ।
ਕਿੰਨੇ ਨੰਬਰ? ਅਮਨਪ੍ਰੀਤ, ਸੋਲਾਂ ਨੰਬਰ।
ਕਿੰਨਾ ਟਾਈਮ ਹੋ ਗਿਆ ਚੋਰੀ ਹੋਏ ਨੂੰ?
ਪੰਜ ਛੇ ਮਹੀਨੇ ਹੋ ਗਏ।
ਕਿੰਨੇ ਨੰਬਰ? ਸਤਾਰਾਂ ਨੰਬਰ। ਪਿੱਛੇ ਸਾਈਡ ਤੇ ਖੜੋ ਕਰ।
ਇੱਧਰ ਆ।
ਤੁਹਾਡਾ ਕਿਵੇਂ ਗਿਆ ਸੀ?
ਘਰੋਂ ਚੱਕਿਆ ਜੀ।
ਚੱਲ ਚੱਲ।
ਤੁਹਾਡਾ ਪਿਆ ਸੀ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇਰਾ ਕਿਵੇਂ ਗਿਆ ਸੀ?
ਨੇਵੀ ਦੇ ਪੇਪਰ ਦੇਣ ਗਏ ਸੀ, ਟ੍ਰੇਨ 'ਚ ਗਏ ਸੀ।
ਅੱਛਾ।
ਅੱਗੇ।
ਨਹੀਂ। ਸੱਤ
ਤੁਹਾਡਾ ਕਿਵੇਂ ਗਿਆ ਸੀ ਜੀ?
ਮੈਂ ਰੋਟੀ ਖਾ ਕੇ ਥੋੜ੍ਹਾ ਲੇਟੇ ਸੀਗਾ, ਨਾਲ ਦੀ ਨਾਲ ਚੱਕ ਲਿਆ।
ਹਾਂ।
ਕਿੰਨੇ ਨੰਬਰ ਹੈ?
ਤੁਹਾਡਾ ਕਿਵੇਂ ਗਿਆ ਸੀ? ਹੈਂ?
ਆਜੋ
ਇਹ ਮੇਰੇ ਪਿੰਡ ਦੇ ਜੀ।
ਆਏ ਹਰੀਕੇ ਕਲਾਂ।
ਸਰ, ਇਹਨਾਂ ਦੀ ਫੋਟੋ ਕਰਾਓ ਸਰ, ਪਲੀਜ਼ ਫੋਟੋ ਕਰਾਓ ਇਹਨਾਂ।
ਕਰਾਓ, ਫੋਟੋ ਕਰਾਓ। ਹੂੰ, ਚੱਲ। ਤੁਹਾਡਾ ਹੈ ਜੀ?
ਹਾਂਜੀ।
ਆਓ ਜੀ। ਤੁਹਾਡਾ ਕਿਵੇਂ ਗਿਆ ਸੀ?
ਹਾਂਜੀ, ਗੁੰਮ ਹੋ ਗਿਆ ਸੀ ਘਰੋਂ ਜੀ।
ਚੱਲ, ਕਿੰਨਾ ਟਾਈਮ ਹੋ ਗਿਆ?
ਇਹਨੂੰ ਤਾਂ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਬਾਅਦ ਮਿਲਿਆ।
ਬਾਅਦ ਮਿਲ ਗਿਆ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਕਿਵੇਂ ਗਿਆ ਸੀ ਜੀ?
ਸਾਡਾ ਜੀ ਬੱਸ 'ਚ ਚੱਕਿਆ ਗਿਆ ਸੀ, ਥੈਲੇ ਦੇ ਵਿੱਚ ਪਾਇਆ ਹੋਇਆ ਸੀ, ਚੱਕਿਆ।
ਕਿੰਨਾ ਟਾਈਮ ਹੋ ਗਿਆ ਜੀ?
ਪੰਜ ਮਹੀਨੇ ਹੋ ਗਏ ਸੀ ਜੀ। ਧੰਨਵਾਦ ਜੀ।
ਚੌਵੀ ਨੰਬਰ।
ਤੁਹਾਡਾ ਕਿਵੇਂ ਗਿਆ ਸੀ?
ਮੈਂ ਟੈਕਸੀ ਚਲਾਉਣਾ ਸਰ, ਸਵਾਰੀ ਲੈ ਗਈ ਸੀਗੀ, ਮੈਨੂੰ ਨੇ ਫੋਨ ਕਰਨਾ, ਮੈਂ ਕਿਹਾ ਕਰ ਲਓ, ਮੈਨੂੰ ਪਤਾ ਨਹੀਂ ਸੀ ਉਹ ਮੰਦਰ 'ਚ ਵੜ ਗਏ ਤੇ ਉਹ ਮੰਦਰ ਦੇ ਦੂਜੇ ਪਾਸੇ ਗਲੀ ਸੀ, ਉੱਧਰ ਦੀ ਲੈ ਕੇ ਲੰਘ ਗਏ, ਕਿਰਾਇਆ ਵੀ ਨਹੀਂ ਦਿੱਤਾ ਉਹਨਾਂ ਨੇ।
ਅੱਛਾ, ਤੁਹਾਡਾ ਕਿਵੇਂ ਗਿਆ ਸੀ?
ਤੇ ਫਾਦਰ ਸਾਹਿਬ ਦਾ ਡਿੱਗ ਪਿਆ ਸੀ।
ਤੇ ਫੋਨ ਗੁੰਮ ਹੋਏ ਸੀ ਕਿ ਕੋਈ ਖੋਇਆ ਖੋਇਆ ਵੀ ਗਿਆ ਸੀ? ਹਾਂਜੀ, ਚਲੋ ਖੋਏ ਵੀ ਗਏ ਸੀ? ਹਾਂਜੀ। ਚਲੋ ਫਿਰ ਅੱਜ ਜਿੰਨੇ ਸਾਰੇ ਖੜੇ ਆ ਇੱਥੇ, ਸਾਰੇ ਦੇ ਫੋਨ ਤਾਂ ਸਾਨੂੰ ਮਿਲ ਗਏ, ਤੁਹਾਨੂੰ ਲੌਟਾਉਣ ਲੱਗੇ ਅਸੀਂ, ਹੈ ਨਾ ਜੀ? ਬਹੁਤ ਬਹੁਤ ਧੰਨਵਾਦ ਕਰਦੇ। ਬਹੁਤ ਧੰਨਵਾਦ। ਸਾਡੀ ਜੋ ਟੀਮ ਹੈਗੀ ਹੈ, ਮੈਡਮ ਬੜਾ ਜ਼ੋਰ ਲਾ ਕੇ ਤੁਹਾਡੇ ਨਾ ਇੱਕ ਵਾਰੀ ਸਾਰੇ ਫੋਨ, ਕਈ ਫੋਨ ਇਦਾਂ ਦੇ ਹੈਗੇ ਸੀ ਯੂਪੀ ਤੋਂ ਵੀ ਇਕੱਠੇ ਕਰਕੇ ਲੈ ਕਰ ਆਏ ਹੈ, ਕਈ ਫੋਨ ਹੈਗੇ ਆ ਬਿਹਾਰ ਤੋਂ ਲੈ ਕਰ ਆਏ ਆ ਵਾਪਸ, ਇਦਾਂ ਦੇ ਵੀ ਹੈਗੇ। ਠੀਕ ਹੈ। ਤੇ ਇਹਦਾ ਇਹਦਾ ਖਿਆਲ ਰੱਖੋ ਜੀ, ਤੁਹਾਡੇ ਫੋਨ ਹੁੰਦੇ ਉਹਨੂੰ ਸਾਂਭ ਕੇ ਰੱਖੀਏ ਅਸੀਂ। ਪਰ ਫਿਰ ਵੀ ਜੇਕਰ ਕਿਸੇ ਦਾ ਗੁੰਮ ਹੋ ਜਾਂਦਾ ਹੈ ਫੋਨ, ਤੁਸੀਂ ਸਾਰੇ ਪਿੰਡ ਵਿੱਚ ਜਾਓਗੇ ਆਪਣੇ ਆਪਣੇ ਵਾਪਸ, ਸਾਰੇ ਨੂੰ ਇਹੀ ਕਹਿਣਾ ਹੈ। ਸਾਡਾ ਇੱਕ ਪੋਰਟਲ ਹੁੰਦਾ ਹੈ, C E I R portal ਕਹਿੰਦੇ ਉਹਨੂੰ, ਇੱਕ ਉਹਦੇ ਤੇ C E I R ਇੱਕ ਉਹ ਪੋਰਟਲ ਹੁੰਦਾ, ਤੇ ਦੂਜਾ ਸਾਡੇ ਥਾਣੇ ਜਾਂ ਸਾਈਬਰ ਸੈੱਲ ਆ ਕੇ ਦੱਸੋ ਤੁਹਾਡੇ ਫੋਨ ਜੋ ਹੈਗੇ। ਇਹ ਨਹੀਂ ਕਿ ਗੁੰਮ ਹੋ ਗਿਆ ਤਾਂ ਗੁੰਮ ਹੋ ਗਿਆ, ਵਾਪਸ ਮਿਲਦਾ ਨਹੀਂ। ਇਹੀ ਕਹਿੰਦੇ ਨਾ ਆਪਾਂ, ਖੋ ਗਿਆ ਹੁਣ ਨਹੀਂ ਮਿਲਦਾ। ਇਹ ਸਾਰੇ ਸਾਰੇ ਦੇ ਫੋਨ ਮਿਲ ਰਹੇ ਹੁਣ ਵਾਪਸ।
ਜਨਾਬ, ਉਹ ਬੰਦੇ ਦਾ ਪਤਾ ਲੱਗ ਸਕਦਾ ਜਿਹਨੇ ਚੱਕਿਆ ਫੋਨ?
ਸਭ ਪਤਾ ਲੱਗ ਜਾਂਦਾ।
ਸਹੀ ਗੱਲ ਆ ਦਾ।
ਇਸ ਲਈ ਤੁਸੀਂ ਆ ਕੇ ਦਿਓ।
ਨਾ ਮਿਲੇ ਮੈਨੂੰ ਬੰਦੇ ਦਾ ਪਤਾ ਲੱਗ ਗਿਆ ਸੀ।
ਤੇ ਅੱਜ ਤੁਹਾਡੇ ਫੋਨ ਮਿਲਾ ਕੇ ਅਸੀਂ ਛੇ ਸੌ ਵੀਹ ਫੋਨ ਵਾਪਸ ਕਰਵਾ ਚੁੱਕੇ ਹਾਂ ਪਿਛਲੇ ਤਿੰਨ ਮਹੀਨਿਆਂ। ਬਹੁਤ ਬਹੁਤ ਧੰਨਵਾਦ, ਬਹੁਤ thank you. ਤੇ ਅੱਜ ਵੀ ਚਲੋ ਕੋਸ਼ਿਸ਼ ਸਾਡੀ ਰਹਿੰਦੀ ਹੈ, ਬਾਕੀ ਤੁਹਾਨੂੰ ਵੀ ਕੋਈ ਇਸ਼ੂ ਆਉਂਦਾ, ਕੋਈ ਪ੍ਰੋਬਲਮ ਆਉਂਦੀ, ਸਾਰੇ ਅਸੀਂ ਇੱਥੇ ਹੈਗੇ, ਤੁਸੀਂ ਆ ਕੇ ਦੱਸੋ। ਠੀਕ ਹੈ। ਸੀਰੀਅਲ ਨੰਬਰ ਵਾਈਜ਼ ਇਹਨਾਂ ਨੂੰ ਅੰਦਰ ਬੁਲਾ ਲਈਏ ਅਸੀਂ ਤੇ ਸਾਰਿਆਂ ਨੂੰ ਫੋਨ ਹੈਂਡ ਓਵਰ ਕਰਾ।
ਆ ਗੁੱਡੀ ਰਮਣ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰ ਕੌਰ ਹੈ। ਮੈਂ ਮੁਕਤਸਰ ਸ਼ਹਿਰ ਦੀ ਵਾਸੀ ਹਾਂ। ਮੇਰਾ ਜੂਨ ਮਹੀਨੇ ਦੇ ਵਿੱਚ ਫੋਨ ਗਵਾਚ ਗਿਆ ਸੀ। ਪੰਜਾਬ ਪੁਲਿਸ ਦੀ ਮਦਦ ਨਾਲ ਅੱਜ ਮੈਨੂੰ ਦਸੰਬਰ ਮਹੀਨੇ ਦੇ ਵਿੱਚ ਮੇਰਾ ਫੋਨ ਮਿਲ ਗਿਆ ਵਾ। ਅਸੀਂ ਸਾਈਬਰ ਸੈੱਲ ਦੇ ਬਹੁਤ ਬਹੁਤ ਧੰਨਵਾਦ ਹਾਂ ਅਤੇ ਪੰਜਾਬ ਪੁਲਿਸ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਾਡਾ ਫੋਨ ਇਹਨਾਂ ਨੇ ਸਾਨੂੰ ਲੱਭ ਕੇ ਦਿੱਤਾ। Thank you.
ਮੈਂ ਜਗਦੀਪ ਧਵਨ ਮਲੋਟ ਤੋਂ। ਮੇਰਾ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਫੋਨ ਗੁੰਮ ਹੋਇਆ ਸੀਗਾ। ਉਹਦੀ ਰਿਪੋਰਟ ਮੈਂ ਪਹਿਲਾਂ ਮਲੋਟ ਸਿਟੀ ਥਾਣੇ ਲਿਖਾਈ, ਉਸ ਤੋਂ ਬਾਅਦ ਐਸਐਸਪੀ ਦਫ਼ਤਰ ਲਿਖਾਈ ਅਤੇ ਪੁਲਿਸ ਦੀ ਮੁਸਤੈਦੀ ਕਾਰਨ ਅੱਜ ਮੇਰਾ ਫੋਨ ਮੈਨੂੰ ਮਿਲ ਚੁੱਕਿਆ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦਾ, ਜੋ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਅਤੇ ਇੱਕ ਕ੍ਰਾਈਮ 'ਤੇ ਵੀ ਠੱਲ੍ਹ ਪਾ ਰਹੇ ਨੇ ਅਤੇ ਜੋ ਲੋਕਾਂ ਦੇ ਜੋ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ, ਉਹ ਲੋਕਾਂ ਦਾ ਵਿਸ਼ਵਾਸ ਨੂੰ ਕਾਇਮ ਰੱਖ ਰਹੇ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਅਤੇ ਨਾਲ ਪੁਲਿਸ ਪ੍ਰਸ਼ਾਸਨ ਦਾ ਅਤੇ ਸਾਡੀ ਕ੍ਰਾਈਮ ਬ੍ਰਾਂਚ ਦਾ ਅਤੇ ਸਾਡੇ ਕਿਹੜੇ ਸੀ ਸਾਈਬਰ ਸੈੱਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਆਪਣਾ ਨਾਮ ਸਤਨਾਮ ਸਿੰਘ ਚੱਠਾ ਜੀ। ਆਪਣਾ ਜੋ ਮੋਬਾਈਲ ਜੀ ਗਿੱਦੜਬਾਹਾ ਵਿੱਚ ਡਿੱਗ ਪਿਆ ਸੀ ਜਾਂ ਸ਼ਹਿਰ ਗਏ ਸੀ, ਉਸ ਤੋਂ ਬਾਅਦ ਜੀ ਆਪਣੀ ਜੋ ਦਰਖਾਸਤ ਹੈ ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਲਗਾਈ ਗਈ ਸੀ ਜੀ। ਅੱਜ ਉਹ ਜੋ ਮੋਬਾਈਲ ਹੈ ਮੇਰਾ, ਉਹ ਮਿਲ ਚੁੱਕਾ ਹੈ। ਐਸਐਸਪੀ ਸਾਹਿਬ ਨੂੰ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ ਜੀ ਜਿਨ੍ਹਾਂ ਨੇ ਸਾਡਾ ਮੋਬਾਈਲ ਭਾਲ ਕੇ ਦਿੱਤਾ। ਮੁਕਤਸਰ ਵੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਵੱਲੋਂ ਧੰਨਵਾਦ ਹੈ ਜੀ।
ਮੇਰਾ ਨਾਮ ਸ਼ਿੰਦਰਪਾਲ ਸਿੰਘ ਗਿੱਦੜਬਾਹਾ ਜੀ ਤੇ ਮੇਰਾ ਤਿੰਨ ਮਹੀਨੇ ਪਹਿਲਾਂ ਫੋਨ ਡਿੱਗ ਪਿਆ ਸੀ ਜੀ। ਤੇ ਹੁਣ ਮੈਂ ਫੋਨ ਮੈਨੂੰ ਮਿਲ ਗਿਆ ਜੀ। ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਮੁਕਤਸਰ ਜ਼ਿਲ੍ਹੇ ਦੀ ਪੁਲਿਸ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
मेरा नाम आरिश गुलवानी है, मैं कश्मीर से बिलोंग करता हूँ। मेरा फ़ोन जो डेढ़ महीने पहले चोरी हो गया था, तो आज कल सुबह हमें कॉल आई पुलिस स्टेशन से, मुक्तसर पुलिस स्टेशन से कि आपका फ़ोन जो है वो ट्रेस किया हो गया है। तो आज सुबह हमें फ़ोन मिल गया। मुझे पूरा भरोसा था यहाँ की एडमिनिस्ट्रेशन पे कि वो मेरा फ़ोन ट्रेस करेंगे। मैं बहुत शुक्रगुजार हूँ यहाँ की एडमिनिस्ट्रेशन का कि उन्होंने मुझे मेरा फ़ोन वापस दिला दिया।
कहाँ के रहने वाले आप?
मैं कश्मीर से बिलोंग करता हूँ, डिस्ट्रिक्ट अनंतनाग।
तो यहाँ क्या करते हैं?
यहाँ स्टडी करता हूँ H K L College of Nursing Guru Har Sai में सर।
ਅੱਜ ਮੁਕਤਸਰ ਸਾਹਿਬ ਦੇ ਟੈਕਨੀਕਲ ਸੈੱਲ ਵੱਲੋਂ ਜੋ ਸਾਡਾ ਇੱਕ ਉਪਰਾਲਾ ਚੱਲਿਆ ਸੀ, ਜਿਹਦੇ ਵਿੱਚ ਅਸੀਂ ਲੋਸਟ ਤੇ ਸਟੋਲਨ ਮੋਬਾਈਲ ਫੋਨਸ ਟਰੇਸ ਕਰਕੇ ਰਿਕਵਰ ਕਰਦੇ ਸੀ ਤੇ ਪਬਲਿਕ ਨੂੰ ਲੌਟਾਉਂਦੇ ਸੀ, ਉਹਦੇ ਵਿੱਚ ਇੱਕ ਔਰ ਸਟੈਪ ਫਾਰਵਰਡ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਅੱਜ ਇੱਕ ਸੌ ਸੱਤਰ ਮੋਬਾਈਲ ਫੋਨ ਜੋ ਹੈਗੇ ਹੈ, ਇਹ ਪਬਲਿਕ ਨੂੰ ਬਾਂਟ ਰਹੇ। ਇਹਦੇ ਨਾਲ ਸਾਡਾ ਜੋ ਟੋਟਲ ਫਿਗਰ ਹੈਗਾ, ਅਸੀਂ ਸੱਤ ਸੌ ਵੀਹ ਤੋਂ ਵੱਧ ਜੋ ਮੋਬਾਈਲ ਫੋਨਸ ਹੈਗੇ ਹੈ, ਜਿਨ੍ਹਾਂ ਦੇ ਖੋਏ ਸੀ ਜਾਂ ਜਿਨ੍ਹਾਂ ਦੇ ਮਿਸਪਲੇਸ ਹੋਏ ਸੀ, ਉਹ ਸਾਰੇ ਰਿਕਵਰ ਕਰਕੇ ਦਿੱਤੇ। ਤੇ ਮੇਰੀ ਸਾਰੇ ਮੁਕਤਸਰ ਨਿਵਾਸੀਆਂ ਨੂੰ ਇਹ ਰਿਕੁਐਸਟ ਹੈ ਕਿ ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤੁਸੀਂ immediately C E I R portal ਹੈਗਾ, ਉਹਦੇ 'ਤੇ ਆਪਣੇ ਫੋਨ ਦਾ ਜੋ I M E I number ਹੈਗਾ, ਉਹਨੂੰ ਰਜਿਸਟਰ ਕਰਾਓ। ਜੋ ਸਾਡੀ ਟੀਮਸ ਹੈਗੀ ਹੈ, ਇਹ ਲੱਗੀ ਹੁੰਦੀ ਹੈ। ਇਹਨਾਂ ਨੇ ਸਾਰੇ ਮੋਬਾਈਲ ਫੋਨ ਜੇਕਰ ਦੁਬਾਰਾ ਔਨ ਹੁੰਦੇ ਹੈ, ਉਹਦੀ ਇਨਫੋਰਮੇਸ਼ਨ ਲੈ ਕੇ, ਦੀ ਲੋਕੇਸ਼ਨ ਲੈ ਕੇ ਤੇ ਫੋਨ ਅਸੀਂ ਰਿਕਵਰ ਵੀ ਕਰਦੇ ਹਾਂ ਤੇ ਤੁਹਾਨੂੰ ਵਾਪਸ ਵੀ ਕਰਾਂਗੇ। ਤੇ ਨਾਲ ਹੀ ਇੱਕ ਸਾਈਬਰ ਕ੍ਰਾਈਮਸ ਜੋ ਹੈਗੇ ਹੈ ਤੇ ਫਾਈਨੈਂਸ਼ੀਅਲ ਫਰਾਡਸ, ਇਹ ਇਹਦਾ ਇੱਕ ਸ਼ਾਰਪ ਜੋ ਹੈ ਇੰਕਰੀਜ਼ ਨਜ਼ਰ ਆ ਰਿਹਾ ਹੈ ਸਾਈਬਰ ਕ੍ਰਾਈਮਸ ਦੇ ਵਿੱਚ। ਇਹਦੇ ਲਈ ਅ, ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ, ਇੱਕ ਤਾਂ ਬਹੁਤ ਚੌਕੰਨਾ ਰਹਿਣ ਤੇ ਜੇਕਰ ਤੁਹਾਨੂੰ ਲੱਗਦਾ ਤੁਹਾਡੇ ਨਾਲ ਸਾਈਬਰ ਫਰਾਡ ਹੋਇਆ ਹੈ, ਇਮੀਡੀਏਟਲੀ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋ ਤੇ ਆ ਕੇ ਸਾਨੂੰ ਇਨਫੋਰਮ ਕਰੋ। ਤੁਹਾਡੀ ਜੋ ਆਗੇ ਬਣਦੀ ਮਦਦ ਤੇ ਕਾਰਵਾਈ ਹੈਗੀ, ਉਹ ਅਸੀਂ ਕਰਾਵਾਂਗੇ। Thank you.